ਸ਼੍ਰੋਮਣੀ ਅਕਾਲੀ ਦਲ। ਹੁਣ ਸੁਖਬੀਰ ਸਿੰਘ ਬਾਦਲ ਹੁਣੀ ਰੋਜ਼ ਰੌਲਾ ਪਾਉਂਦੇ ਨੇ, ਕਦੀ ਯਾਤਰਾ ਕੱਢਦੇ ਨੇ, ਕਦੀ ਕੁਝ ਕਰਦੇ ਨੇ, ਤੇ ਇਹਦੇ ਬਾਰੇ ਕਿਉਂ ਨਹੀਂ ਬੋਲਦੇ? ਡਰਦੇ ਕਿਉਂ ਹੋ? ਆ ਹੁਣ ਦੇਖੋ, ਭਾਰਤ ਦੀਆਂ ਏਜੰਸੀਆਂ ਨੇ ਦੋ ਇੱਕ ਕਤਲ ਕਰਵਾਇਆ ਕੈਨ- ਕੈਨੇਡਾ ਦੀ ਧਰਤੀ ਦੇ ਉੱਤੇ, ਕੈਨੇਡਾ ਦੀ ਨਿੱਜਰ ਦਾ।
ਅੰਮ੍ਰਿਤਪਾਲ ਸਿੰਘ ਜੀ, ਆਪਣੇ ਆਪ ਨੂੰ ਇਕੱਲੇ ਨਾ ਸਮਝੋ, ਸਾਰਾ ਖਾਲਸਾ ਪੰਥ ਤੁਹਾਡੇ ਨਾਲ ਹੈ। ਤੇ
ਮੈਨੂੰ ਯਾਦ ਹੈ ਕਿ ਮੈਂ ਜੋਧਪੁਰ ਜੇਲ੍ਹ 'ਚ ਬੰਦ ਸੀ। ਲਗਾਤਾਰ ਇੱਕ ਸਾਲ ਸਰਕਾਰ ਨੇ ਸੂਰਜ ਨਹੀਂ ਦਿਖਾਇਆ ਕਿ ਕਿੱਧਰੋਂ ਚੜ੍ਹਦਾ ਹੈ। ਇਹ ਪਤਾ ਲੱਗਦਾ ਸੀ ਦਿਨ ਚੜ੍ਹਿਆ ਜਾਂ ਰਾਤ ਪਈ ਹੈ। ਬੇੜੀਆਂ ਲਾ ਕੇ ਚੱਕੀਆਂ 'ਚ ਬੰਦ ਰੱਖਿਆ। ਔਰ ਮੈਨੂੰ ਇੰਦਰਾ ਗਾਂਧੀ ਦੇ ਕਤਲ ਦਾ ਹਿੰਦੁਸਤਾਨ ਦੀ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਸਵਾ ਮਹੀਨੇ ਬਾਅਦ ਪਤਾ ਲੱਗਾ। ਮੇਰਾ ਬਾਪ ਚੜ੍ਹਾਈ ਕਰ ਗਿਆ, ਮੈਂ ਜੇਲ੍ਹ 'ਚ ਬੰਦ ਸੀ, ਮੈਨੂੰ ਦੋ ਮਹੀਨੇ ਬਾਅਦ ਪਤਾ ਲੱਗਾ। ਔਰ ਮੇਰੀ ਮਾਂ ਜਦੋਂ ਮੈਨੂੰ ਪਹਿਲੀ ਮੁਲਾਕਾਤ ਮੇਰੀ ਸਾਲ ਬਾਅਦ ਹੋਈ ਤੇ ਮੇਰੀ ਮਾਂ ਮੈਨੂੰ ਜੇਲ੍ਹ 'ਚ ਮਿਲਣ ਵਾਸਤੇ ਗਈ, ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਥੱਲੇ ਭੁੰਜੇ ਬੈਠਾ, ਮਾਤਾ ਵੀ ਆ ਕੇ ਬਹਿ ਗਈ, ਕਿਉਂਕਿ ਮੈਂ ਮਾਤਾ ਦੇ ਆਉਣ ਤੋਂ ਪਹਿਲਾਂ ਬੈਠਾ ਸੀ। ਤੇ ਮੈਂ ਕੁਦਰਤੀ ਜਿਤਨੇ ਗੋਡਿਆਂ ਭਾਰ ਪੈਂਦਾ ਆ।
ਗੁਰੂ ਗੋਬਿੰਦ ਸਿੰਘ ਜੀ ਹੈ, ਜਿਸ ਨੇ ਆਪਣੇ ਪੁੱਤਾਂ ਨੂੰ ਨੀਹਾਂ ਵਿੱਚ ਚਿਣਾ ਕੇ, ਆਪਣੇ ਪੁੱਤਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਕਰਵਾ ਕੇ ਸਾਨੂੰ ਆਪਣੀ ਜੱਫੀ ਵਿੱਚ ਲਿਆ ਹੈ। ਤੇ ਇੱਥੇ ਵੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਵੇਂ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਹੁਣ ਵਿਰਸਾ ਸਿੰਘ ਵਲਟੋਹਾ ਜੀ ਬੋਲ ਕੇ ਗਏ ਨੇ ਕਿ ਭਾਈ ਹਵਾਰਾ ਜੀ ਤਿਹਾੜ ਜੇਲ੍ਹ ਵਿੱਚ ਹਨ। ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਐਸਜੀਪੀਸੀ ਦੇ ਜੋ ਵੀ ਬੁਲਾਰੇ ਹੋ, ਤੁਹਾਨੂੰ ਇੰਨਾ ਕੁ ਪਤਾ ਚਾਹੀਦਾ ਹੈ ਕਿ ਭਾਈ ਹਵਾਰਾ ਜੀ ਹੁਣ ਮੰਡੌਲੀ ਜੇਲ੍ਹ ਵਿੱਚ ਹਨ, ਨਾ ਕਿ ਤਿਹਾੜ ਜੇਲ੍ਹ ਵਿੱਚ। ਜੇਕਰ ਆਪਾਂ ਨੂੰ ਉਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਤਾਂ ਇਕੱਲਾ ਸਟੇਜ ਤੇ ਬੋਲਣ ਨਾਲ ਆਪਾਂ ਬੰਦੀ ਸਿੰਘਾਂ ਨੂੰ ਕਿਵੇਂ ਬਾਹਰ ਕੱਢਾਂਗੇ? ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ 'ਚ ਆਪਾਂ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਨੇ ਉਨੱਤੀ ਜਨਵਰੀ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਹਾਜ਼ਰੀ ਭਰੀ ਸੀ, ਜਿੱਥੇ ਕਿ ਪੈਰ ਸੁੱਟਣ ਨੂੰ ਥਾਂ ਨਹੀਂ ਸੀ। ਪਰ ਹੋਇਆ ਕਿ ਜੋ ਆਉਣ ਵਾਲੇ ਸਮੇਂ 'ਚ ਆਪਾਂ ਨੇ ਦੇਖਿਆ ਕਿ ਇਹੀ ਆਗੂ ਜੋ ਆਪਾਂ ਨੂੰ ਕਹਿ ਰਹੇ ਸਨ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ, ਇਹਨਾਂ ਨੇ ਬਾਰ-ਬਾਰ ਪ੍ਰੈਸ਼ਰ ਪਾ ਕੇ ਕਿਹਾ ਕਿ ਜੇ ਕਿ ਅੰਮ੍ਰਿਤਪਾਲ ਲੋਟ ਨਹੀਂ ਹੁੰਦਾ, ਸਾਨੂੰ ਅੰਮ੍ਰਿਤਪਾਲ ਦੇ ਉਹਦੀ ਦਸ ਮਿੰਟ ਵਿੱਚ ਅੰਮ੍ਰਿਤਪਾਲ ਨੂੰ ਲੋਟ ਕਰ ਦੇਵਾਂਗੇ। ਹੁਣ ਤੁਸੀਂ ਦੱਸੋ, ਜਿਹੜੇ ਅੰਮ੍ਰਿਤਪਾਲ ਨੂੰ ਦਸ ਮਿੰਟ ਵਿੱਚ ਲੋਟ ਕਰਨ ਨੂੰ ਫਿਰਦੇ ਸੀ, ਹੁਣ ਦਸ ਮਿੰਟ ਵਿੱਚ ਵੀ ਕਢਾ ਕੇ ਵੀ ਦਿਖਾਉਣ ਜੇ ਇਹਨਾਂ ਦੀ ਪਾਵਰ ਹੋਵੇ। ਪਰ ਇਹ ਲੋਕ ਜੇਕਰ ਗੱਲ ਕਰੀਏ ਝਾੜੂ ਸਰਕਾਰ ਦੀ, ਇੱਥੇ ਆਪਾਂ ਇੱਕ ਗੱਲ ਸਪਸ਼ਟ ਕਰਦੇ ਹਾਂ ਕਿ ਝਾੜੂ ਸਰਕਾਰ ਨੇ ਆਪਣੇ ਬੰਦਿਆਂ ਤੇ ਐਨ ਐਸ ਏ ਲਾਈ, ਪਰ ਮੈਂ ਗੁਰੂ ਰਾਮਦਾਸ ਦੀ ਗੋਦ ਵਿੱਚ ਰਹਿ ਕੇ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਬਹੁਤ ਲੋਕ ਹੋਣਗੇ ਜੋ ਸੋਚਦੇ ਹੋਣਗੇ ਬੜੀਆਂ ਬੜੀਆਂ ਪਾਰਟੀਆਂ ਵਾਲੇ ਕਿ ਅੰਮ੍ਰਿਤਪਾਲ ਦਾ ਐਨਕਾਊਂਟਰ ਕਰ ਦਿੱਤਾ ਜਾਵੇ, ਲੋਕ ਦੋ ਦਿਨ ਰੌਲਾ ਪਾਉਣਗੇ, ਆਪੇ ਉਸ ਤੋਂ ਬਾਅਦ ਸ਼ਾਂਤ ਹੋ ਜਾਵੇਗਾ। ਪਰ ਨਹੀਂ, ਮਹਾਰਾਜ ਨੇ ਜਿਵੇਂ ਵੀ ਕਰਿਆ ਸਹੀ ਕਰਿਆ ਹੈ। ਸਿੱਖਾਂ ਨੂੰ ਜੇਕਰ ਰਾਜ ਦੀ ਸ਼ਕਤੀ ਨਹੀਂ ਮਿਲ ਰਹੀ ਤਾਂ ਇਸ ਵਿੱਚ ਸਿੱਖਾਂ ਦਾ ਕਸੂਰ ਨਹੀਂ, ਇਸ ਵਿੱਚ ਕਸੂਰ ਹੈ ਸਿੱਖਾਂ ਦੇ ਕਹਾਉਣ ਵਾਲੇ ਆਗੂ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਏ ਫਤਿਹ ਪ੍ਰਵਾਨ ਕਰੋ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜਿਵੇਂ ਅਸੀਂ ਇੱਥੇ ਪਹੁੰਚ ਕੇ ਦੇਖਿਆ ਕਿ Punjab ਦੇ ਵਿੱਚ ਇਸ ਸਮੇਂ ਜੇ ਦੇਖਿਆ ਜਾਵੇ ਲੱਗਿਆ ਸੀ, ਉਸ ਤੋਂ ਬਾਅਦ ਸ਼ੰਭੂ ਵਾਲਾ ਮੋਰਚਾ ਲੱਗਿਆ ਤੇ ਚੌਥਾ ਪੰਜਵਾਂ ਦਿਨ ਅੱਜ ਇੱਥੇ ਚੱਲ ਰਿਹਾ ਹੈ। ਜੇ ਆਪਾਂ ਗੱਲ ਕਰੀਏ ਤਾਂ ਕੱਲਾ ਸਟੇਜਾਂ ਤੇ ਬੋਲਣ ਵਾਲੇ ਉੱਥੇ ਵੀ ਬਹੁਤ ਸਿੰਘ ਆਏ, ਇੱਥੇ ਵੀ ਬਹੁਤ ਆ ਰਹੇ ਹਨ, ਸਭ ਦਾ ਸਵਾਗਤ ਹੈ। ਪਰ ਜੇਕਰ ਇੱਕ ਸਟੇਜ ਦੀ ਮਰਿਆਦਾ ਹੈ ਕਿ ਇੱਥੇ ਕਿਸੇ ਦਾ ਭੰਡੀ ਪ੍ਰਚਾਰ ਨਹੀਂ ਕਰਨਾ, ਜੋ ਕਿ ਬਹੁਤ ਹੀ ਵਧੀਆ ਉਪਰਾਲਾ ਹੈ, ਪਰ ਆਪਾਂ ਨੂੰ ਦੇਖਣਾ ਹੋਵੇਗਾ, ਤੁਸੀਂ ਸਮੇਂ ਦੇ ਥੋੜਾ ਪਿੱਛੇ ਜਾ ਕੇ ਦੇਖੋ, ਕੌਮੀ ਇਨਸਾਫ ਮੋਰਚੇ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਕਾਲਾਂ ਦਿੱਤੀਆਂ ਤੇ ਜੇ ਸੰਗਤ ਨੇ ਇੱਕ ਇੰਚ ਵੀ ਪੈਰ ਪਿੱਛੇ ਨਹੀਂ ਰੱਖਿਆ, ਸੰਗਤ ਨੇ ਬਹੁਤ ਜ਼ਿਆਦਾ ਗਿਣਤੀ ਵਿੱਚ ਸਾਥ ਦਿੱਤਾ। ਤੇ ਇੱਥੇ ਵੀ ਜਦੋਂ ਇਹਨਾਂ ਦੀ ਕਾਲ ਆਵੇਗੀ ਤਾਂ ਇੱਥੇ ਵੀ ਪੈਰ ਰੱਖਣ ਨੂੰ ਥਾਂ ਨਹੀਂ ਹੋਏਗੀ। ਪਰ ਆਪਾਂ ਦੇਖਣਾ ਕਿ ਗਲਤੀਆਂ ਕਿੱਥੇ ਹੋ ਰਹੀਆਂ ਨੇ। ਜਿਵੇਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ, ਉੱਥੇ ਪ੍ਰਬੰਧਕਾਂ ਨੇ ਬਾਰ-ਬਾਰ ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਪਹੁੰਚਣਾ ਹੈ, ਬਾਰ-ਬਾਰ ਨੌਜਵਾਨਾਂ ਨੂੰ ਕਿਹਾ ਤੁਸੀਂ ਐਵੇਂ ਕਰਨਾ ਹੈ। ਗੱਲ ਇਹ ਹੈ, ਤੁਸੀਂ ਨੌਜਵਾਨਾਂ ਤੋਂ ਲੁਕੋ ਕੇ ਕੀ ਰੱਖਿਆ ਤੇ ਨੌਜਵਾਨਾਂ ਨੂੰ ਦੱਸਿਆ ਕੀ ਹੈ। ਜੋ ਕੌਮੀ ਇਨਸਾਫ ਮੋਰਚਾ ਹੈ, ਉੱਥੇ ਵੀ ਕੁਝ ਵਕੀਲਾਂ ਨੇ ਆ ਕੇ ਜੋ ਆਪਣੇ ਆਪ ਨੂੰ ਕੁਝ ਧਰਮੀ ਆਗੂ ਕਹਿੰਦੇ ਹਨ, ਜਿਵੇਂ ਕਿਸੇ ਨੇ
ਕੀ ਜਾਂਦੇ ਆ ਕਿ ਆਹ ਮਾੜਾ ਵਾ, ਇਹ ਬੋਲ ਕੇ ਗਿਆ, ਇਹਦੇ ਵਰਗਾ ਤੇ ਮਾੜਾ ਬੋਲ ਹੀ ਕੋਈ ਨਹੀਂ। ਤੇ ਆਪਾਂ ਇਹ ਨਾ ਕਰੀਏ। ਸਾਨੂੰ ਜਿਹੜਾ ਆ ਹੁਣੇ ਕਿਸਾਨ ਜਥੇਬੰਦੀ ਆਈ ਹੈ ਨਾ ਸ਼ੇਰੇ Punjab, ਉਹਨਾਂ ਕਿਹਾ ਅਸੀਂ ਆਪਣੇ ਨਿਸ਼ਾਨ ਨਹੀਂ ਲੈ ਕੇ, ਆਪਣੇ ਝੰਡੇ ਨਹੀਂ ਲੈ ਕੇ ਆਏ, ਕਿਉਂਕਿ ਅਸੀਂ ਕੇਸਰੀ ਨਿਸ਼ਾਨ ਜਿਹੜਾ ਸਾਡੇ ਪੰਥ ਦਾ ਨਿਸ਼ਾਨ ਹੈ, ਉਸ ਨਿਸ਼ਾਨ ਥੱਲੇ ਅੱਜ ਦੀ ਇਹ ਜਿਹੜੀ ਲੜਾਈ ਅਸੀਂ ਲੜਾਂਗੇ। ਤੇ ਸਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਸਾਨੂੰ ਵੱਖਰੇ ਵੱਖਰੇ ਆਪਣੇ ਆਪਣੇ ਨਿਸ਼ਾਨ ਨਹੀਂ, ਅੱਜ ਪੰਥ ਦਾ ਨਿਸ਼ਾਨ ਜਿਹੜਾ, ਉਸ ਨਿਸ਼ਾਨ ਥੱਲੇ ਇਕੱਠੇ ਹੋਣ ਦੀ ਲੋੜ ਹੈ। ਜੇ ਅਸੀਂ ਆਪਣੇ ਪੰਥ ਦੇ ਨਿਸ਼ਾਨ ਥੱਲੇ ਇਕੱਠੇ ਹੋ ਗਏ, ਆਪਣੇ ਜਿਹੜੇ ਮਤਭੇਦ ਨੇ, ਹੋ ਸਕਦਾ ਸਾਡੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕਈ ਮਤਭੇਦ ਹੋਣ, ਪਰ ਅਸੀਂ ਉਹਨਾਂ ਮਤਭੇਦਾਂ ਨੂੰ ਭੁਲਾ ਕੇ ਅੱਜ ਇਸ ਮੋਰਚੇ ਦੇ ਵਿੱਚ ਸਮਰਥਨ ਦੇਣ ਵਾਸਤੇ ਪਹੁੰਚੇ ਹਾਂ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ, ਆਪਣੇ ਆਪ ਨੂੰ ਇਕੱਲੇ ਨਾ ਸਮਝੋ, ਸਾਰਾ ਖਾਲਸਾ ਪੰਥ ਤੁਹਾਡੇ ਨਾਲ ਹੈ। ਤੇ ਜਿੰਨਾ ਚਿਰ ਅਸੀਂ ਤੁਹਾਡੀ ਰਿਹਾਈ ਨਹੀਂ ਕਰਾ ਲੈਂਦੇ, ਅਸੀਂ ਸਾਰੇ ਇਕਜੁੱਟਤਾ ਦੇ ਨਾਲ ਉਸ ਨਿਸ਼ਾਨ ਦੇ ਥੱਲੇ ਇਕੱਠੇ ਹੋ ਕੇ ਸਾਡੇ ਵਿਚਾਰਕ ਮਤਭੇਦ ਉਹਨਾਂ ਨੂੰ ਅਸੀਂ ਭੁਲਾ ਕੇ।
ਲਓ ਜੀ, ਮੋਰਚੇ ਦੇ ਵਿੱਚ ਇੱਧਰ ਲੰਗਰ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਸੰਗਤ ਦੀ ਸੇਵਾ ਦੇ ਲਈ ਇੱਧਰ ਲੰਗਰ ਦਾ ਪੂਰਾ ਪ੍ਰਬੰਧ ਹੈ।
ਜਿਸ ਦੇ ਵਿੱਚ ਰੰਗਰੇਟੇ ਗੁਰੂ ਕੇ ਬੇਟੇ ਤੇ ਹੋਰ ਐਸੀ ਸਮਾਜ ਜਿਸ ਨੂੰ ਭਾਰਤੀ ਸੰਵਿਧਾਨ ਦੇ ਤਹਿਤ ਕਿਹਾ ਜਾਂਦਾ, ਉਸ ਸਾਰੀਆਂ ਜਿਹੜੀਆਂ ਜਾਤਾਂ ਹਨ ਉਹਨਾਂ ਦੇ ਜਿਹੜੇ ਸਿੰਘ ਸਨ, ਕਿਉਂਕਿ ਸਿੱਖ ਪੰਥ ਦੇ ਵਿੱਚ ਕੋਈ ਜਾਤ ਪਾਤ ਨਹੀਂ।
ਤੇ ਇੱਕ ਵਾਰੀ ਆ ਕੇ ਜ਼ਰੂਰ ਹਾਜ਼ਰੀ ਭਰੋ ਬਈ। ਅੰਮ੍ਰਿਤਸਰ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਜ਼ਰੂਰ ਹਿੱਸਾ ਪਾਓ, ਇੱਕ ਵਾਰੀ ਜ਼ਰੂਰ ਆਓ। ਨੌਜਵਾਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜ਼ਰੂਰ ਇੱਥੇ ਪਹੁੰਚੋ ਤੇ ਅੱਜ ਕਾਫੀ ਜ਼ਰੂਰ ਇੱਕ ਵਾਰੀ ਮੋਰਚੇ ਦੇ ਵਿੱਚ ਪਹੁੰਚੋ। ਸਭ ਤੋਂ ਪਹਿਲਾਂ ਆਪਾਂ ਨੂੰ ਨਸਲਾਂ ਬਚਾਉਣੀਆਂ, ਨਸਲਾਂ ਤੋਂ ਬਾਅਦ ਆਪਾਂ ਫਸਲਾਂ ਵੀ ਬਚਾਉਣੀਆਂ।
ਭਾਵੇਂ ਉਹ ਇਸ ਭਾਰਤ ਦੇ ਕਿਤੇ ਇਸ ਕੋਨੇ ਤੋਂ ਦੂਜੇ ਦੇ ਕੋਨੇ ਤੱਕ ਕੋਈ ਕੰਮ ਹੋਵੇ, ਦਾਸ ਆਪ ਵੇਲੇ ਹਾਜ਼ਰ ਕਰਦਾ ਹੈ।
ਉਧਰ ਵੀ ਜਾਣਾ, ਇੱਧਰ ਵੀ ਜਾਣਾ, ਤੇ ਜ਼ਰੂਰ ਇੱਕ ਵਾਰੀ ਮੋਰਚੇ ਦੇ ਵਿੱਚ ਜ਼ਰੂਰ ਪਹੁੰਚੋ।
ਤੇ ਮੈਂ ਜਿਹੜਾ ਬਚਨ ਕਰਦਾ ਵਾ ਉਸ ਬਚਨ ਤੋਂ ਕਦੇ ਪਿੱਛੇ ਨਹੀਂ ਹਟਿਆ।
ਤੇ ਅੱਜ ਆਪਾਂ ਪਹੁੰਚੇ ਸੀ, ਤੁਹਾਨੂੰ ਵੀਡੀਓ ਸਾਰੀ ਬਣਾ ਕੇ ਤੁਹਾਨੂੰ ਦਿਖਾਈ ਆ, ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਇਸ ਕਰਕੇ ਮੈਂ ਕਈ ਵਾਰੀ ਘਾਟੇ ਵੀ ਖਾਧੇ। ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਅਸੀਂ ਗੱਡੋ ਵਾਲੇ ਇਕੱਠੇ ਹੋਏ, ਸਾਨੂੰ ਉੱਥੇ ਸਨਮਾਨ ਤੋਂ ਸਰਪੰਚ ਸਰਦਾਰ ਆਤਮਾ ਸਿੰਘ ਜੀ ਉਹਨਾਂ ਦੇ ਘਰ, ਉਹਨਾਂ ਦੇ ਸੁਪੁੱਤਰ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਜਥੇਬੰਦੀ ਦੇ ਮੈਂਬਰ ਹਨ ਅਤੇ ਉਹਨਾਂ ਦੇ ਘਰ ਇਹਨਾਂ ਦਾ ਬਹੁਤ ਆਉਣ ਜਾਣ।
ਨੌਜਵਾਨ ਵੱਧ ਤੋਂ ਵੱਧ ਵੀਰ ਮੇਰੇ ਇੱਥੇ ਧਰਨੇ ਦੇ ਵਿੱਚ ਜ਼ਰੂਰ ਪਹੁੰਚੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਦਾਂ ਦੀਆਂ ਜਿਹੜੀਆਂ ਹੁੰਦੀਆਂ ਕਿਸਾਨੀ ਦੀਆਂ, ਨਸਲਾਂ ਦੀਆਂ, ਫਸਲਾਂ ਦੀਆਂ, ਆਪਣੇ ਹੱਕਾਂ ਦੀਆਂ, ਜ਼ਰੂਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਜਦੋਂ ਖਾਲਸਾ ਦੀ ਸ਼ੁਰੂ ਹੋਈ ਸੀ ਉਸੇ ਵੇਲੇ ਪਹਿਲਾਂ।
ਬੇਟੇ ਨਿਹੰਗ ਸਿੰਘ ਦਲਾਂ ਪੰਥਾਂ ਦੀਆਂ ਜਥੇਬੰਦੀਆਂ ਹਨ, ਇਹ ਤੁਹਾਡੇ ਨਾਲ ਹਨ। ਤੁਸੀਂ ਜਦੋਂ ਵੀ ਕੋਈ ਹੁਕਮ ਕਰੋਗੇ, ਜਿਸ ਤਰ੍ਹਾਂ ਦਾ ਵੀ ਹੁਕਮ ਕਰੋਗੇ, ਜਿਸ ਤਰ੍ਹਾਂ ਭਾਈ ਰਾਜ ਸਿੰਘ ਜੀ ਜਥੇਦਾਰ ਸਾਹਿਬ ਹੁਣੇ ਬੋਲ ਕੇ ਗਏ ਹਨ ਕਿ ਤੁਸੀਂ ਇਕੱਲੇ ਮਜ਼੍ਹਬੀ ਸਿੰਘਾਂ ਨੂੰ ਹੀ ਕਹਿ ਦਿਓ ਕਿ ਆਹ ਕੰਮ ਕਰਨਾ ਹੈ ਤੇ ਅਸੀਂ ਮੂਹਰੇ ਹੋ ਕੇ ਤਲਵਾਰਾਂ ਮਾਰਾਂਗੇ ਜਿੱਥੇ ਵੀ ਮਾਰਨ ਦੀ ਲੋੜ ਹੋਵੇਗੀ, ਕਦੇ ਵੀ ਪਿੱਛੇ ਨਹੀਂ ਹਟੇ, ਨਾ ਪਿੱਛੇ ਕਦੀ ਹਟੇ, ਨਾ ਕਦੀ ਪਿੱਛੇ ਹਟੇ ਆ ਤੇ ਨਾ ਕਦੀ ਪਿੱਛੇ ਹਟਾਂਗੇ। ਬਚਨ ਦੇ ਪੂਰੇ ਆ, ਜਿਹੜਾ ਬਚਨ ਕਰ ਦਈਏ, ਜਿਹਦੇ ਨਾਲ ਕਰ ਦਈਏ ਉਹ ਪੁਗਾਈ ਦਾ ਵਾ, ਉਹਦੇ ਲਈ ਭਾਵੇਂ ਸਾਡਾ ਘਾਟਾ ਹੋਵੇ ਭਾਵੇਂ ਨੁਕਸਾਨ ਹੋਵੇ। ਤੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ, ਪੂਰੀ ਜਥੇਬੰਦੀ ਨੂੰ, ਸਾਰੇ ਇੱਥੇ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੇ ਅਸੀਂ ਪਹਿਲਾਂ ਕਦੀ ਪਿੱਛੇ ਨਹੀਂ ਹਟੇ ਤੇ ਕਹਿਣ ਵਾਲੇ ਤੇ ਕਈ ਕੋ ਕਹੀ ਜਾਂਦੇ ਪਏ ਉੱਥੇ ਰਲ ਗਏ, ਇੱਥੇ ਰਲ ਗਏ, ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਆ, ਪਰ ਅਸੀਂ ਖਾਲਸੇ ਪੰਥ ਦੇ ਨਾਲ ਆ। ਪੰਥ ਸਾਡਾ ਪਹਿਲਾਂ ਵਾ, ਬਾਕੀ ਸਾਰੀਆਂ ਗੱਲਾਂ ਬਾਅਦ ਚ। ਜੋ ਸਾਨੂੰ ਹੁਕਮ ਪੰਥ ਵੱਲੋਂ ਹੋਊਗਾ ਉਹ ਅਸੀਂ ਉਸ ਤੇ ਫੁੱਲ ਚੜਾਵਾਂਗੇ, ਜਿਸ ਤਰ੍ਹਾਂ ਦਾ ਵੀ ਹੁਕਮ ਹੋਊਗਾ। ਜੇ ਡਿਬਰੂਗੜ੍ਹ ਜਾਣ ਦਾ ਕੋਈ ਹੋਊਗਾ ਉੱਥੇ ਜਾਵਾਂਗੇ, ਜੇ ਦਿੱਲੀ ਜਾ ਕੇ ਬਹਿਣਾ ਉਹ ਦਿੱਲੀ ਜਾ ਕੇ ਬਵਾਂਗੇ, ਜਿੱਥੇ ਵੀ ਤੁਸੀਂ ਜੇ ਇੱਥੇ ਰੋਜ਼ ਆ ਸਾਡੇ ਸਿੰਘ ਹਾਜ਼ਰੀਆਂ ਭਰ ਰਹੇ ਆ। ਤੇ ਇੱਕ ਮੈਂ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਜਥੇਬੰਦੀਆਂ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਹੁੰਦੇ ਹਨ, ਇੱਥੇ ਰੋਜ਼ ਹੀ ਵੱਖ-ਵੱਖ ਦਲਾਂ ਪੰਥਾਂ ਦੇ ਜਿਹੜੇ ਸਿੰਘ ਹਨ ਉਹ ਇੱਥੇ ਹਾਜ਼ਰੀਆਂ ਭਰ ਰਹੇ ਹਨ। ਮੁਖੀ ਸਾਹਿਬਾਨਾਂ ਨੂੰ ਬਹੁਤ ਰੁਝੇਵੇਂ ਹੁੰਦੇ ਹਨ, ਕਈ ਵਾਰੀ ਉਹਨਾਂ ਨੇ ਕਿਤੇ ਪਹਿਲਾਂ ਦੇ ਜਿਹੜੇ ਪ੍ਰੋਗਰਾਮ ਬਣਾਏ ਹੁੰਦੇ ਹਨ ਉਹਨਾਂ ਦੇ ਵਿੱਚੋਂ ਵੀ ਟਾਈਮ ਕੱਢ ਕੇ ਆਉਣਾ ਹੁੰਦਾ ਹੈ। ਰੋਜ਼ ਹੀ ਅਸੀਂ ਸਾਰੇ।
ਗਿਆ ਵਿਚਾਰਾ, ਉਹਦੇ ਸਿਰ ਤੇ ਸ਼ਰੇਆਮ ਗੋਲੀ ਮਾਰੀ, ਪਿੱਛੇ ਵੀਡੀਓਜ਼ ਆ ਗਈਆਂ।
ਹੁਣ ਕਹਿੰਦੇ ਜੀ ਉਹ ਹਰਿਆਣੇ ਦੀ ਧਰਤੀ ਤੇ ਸੀਗਾ ਜੀ, ਜੀਂਦ ਇਲਾਕੇ ਵਿੱਚ ਪੁਲਿਸ ਸਟੇਸ਼ਨ ਗੜੀ ਪੈਂਦਾ ਵਾ। ਪਹਿਲੀ ਗੱਲ ਤਾਂ ਝੂਠਾ ਪ੍ਰਚਾਰ ਹੈ ਸਾਰਾ, ਕਿਸੇ ਨੇ ਇਨਕੁਆਇਰੀ ਤਾਂ ਕੀਤੀ ਨਹੀਂ ਗੀ ਵੀ ਕਿੱਥੇ ਮਰਿਆ, ਕਿੱਥੋਂ ਚੱਕ ਕੇ ਲੈ ਗਏ ਨੇ। ਮੰਨੋ ਇੱਕ ਮਿੰਟ ਵਾਸਤੇ ਕਿ ਜੀਂਦ ਦੇ ਇਲਾਕੇ ਦੇ ਵਿੱਚ ਮਰਿਆ ਵਾ। ਕਾਨੂੰਨ ਸਾਨੂੰ ਪ੍ਰੋਵਾਈਡ ਕਰਦਾ ਕਿ ਅਸੀਂ ਜ਼ੀਰੋ ਐਫ ਆਈ ਆਰ ਦਰਜ ਕਰ ਸਕਦੇ। ਦੇਸ਼ ਵਿੱਚ ਕਿਤੇ ਵੀ ਕਾਨੂੰਨ, ਕਿਤੇ ਕੋਈ ਕ੍ਰਾਈਮ ਹੋਵੇ, ਤੁਸੀਂ ਦੇਸ਼ ਵਿੱਚ ਕਿਤੇ ਵੀ ਜ਼ੀਰੋ ਐਫ ਆਈ ਆਰ ਕਰਕੇ ਦਰਜ, ਕਤਲ ਦੀ ਦਰਜ ਕਰਕੇ ਸ਼ੁਭਕਰਨ ਦੇ ਖਿਲਾਫ ਉਹਨਾਂ ਦੇ ਮਾਂ-ਪਿਓ, ਉੱਥੋਂ ਦੇ ਚਸ਼ਮਦੀਦ ਗਵਾਹ, ਆਈ ਵਿਟਨੈਸ ਅਕਾਊਂਟ ਲੈ ਕੇ ਤੁਸੀਂ ਹਰਿਆਣੇ ਨੂੰ ਭੇਜ ਦਿਓ। ਇੰਨਾ ਤਾਂ ਕਰ ਦਿਓ। ਹਰਿਆਣਾ ਕਰੇ ਨਾ ਕਰੇ ਇਨਵੈਸਟੀਗੇਸ਼ਨ, ਉਹਦੀ ਬਾਅਦ ਦੀ ਗੱਲ ਹੈਗੀ ਸਾਰੀ, ਉਹ ਵੀ ਨਹੀਂ ਕੀਤਾ। ਅੱਛਾ ਚਲੋ, ਇਹ ਤਾਂ ਕਹਿੰਦੇ ਸ਼ੁਭਕਰਨ ਜੀ ਪਰਲੇ ਪਾਸੇ ਮਰਿਆ ਵਾ, ਆਹ ਢਾਈ ਸੌ ਬੰਦਾ ਤਾਂ ਇੱਥੇ ਫੱਟੜ ਹੋਇਆ, ਟਰੈਕਟਰ ਤਾਂ ਸਾਡੇ ਇੱਥੇ ਭੰਨੇ ਨੇ, ਮੈਡੀਕਲ ਰਿਪੋਰਟਸ ਲਹੂ ਲੁਹਾਨ ਹੋਏ ਬੈਠੇ ਨੇ ਕਿਸਾਨ, ਉਹਨਾਂ ਦੇ ਉਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਨਹੀਂ ਦਰਜ ਕੀਤੀ। ਆਹ ਸਾਡੇ ਇਨਕਲਾਬ ਦਾ ਮਤਲਬ ਕੱਢਿਆ ਇਹਨਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ। ਇੱਕ ਤਾਂ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਕਿ ਸਾਡੇ ਨੌਜਵਾਨ ਉਹਨਾਂ ਨੂੰ ਸੌਂਪ ਦਿੱਤੇ ਚੱਕ ਕੇ ਆਪਾਂ ਕਿ ਅਸਾਮ ਦੀ ਜੇਲ੍ਹ ਚ ਲੈ ਜਾਓ। ਤੁਸੀਂ ਅਸਾਮ ਦੇ ਚੀਫ ਮਿਨਿਸਟਰ ਦਾ ਰਵੱਈਆ ਦੇਖ ਰਹੇ ਹੋ, ਮਿਨਿਸਟਰ ਨੂੰ ਮਿਲਣ ਜਾ ਕੇ, ਹੋਮ ਮਿਨਿਸਟਰ ਨੂੰ ਮਿਲਣ ਜਾ ਕੇ ਕਿ ਤੁਸੀਂ ਕੀ ਕਰ ਰਹੇ ਹੋ, ਆਹ ਪਰਿਵਾਰ ਦੇ ਨਾਲ ਕਿੰਨਾ ਅਨਿਆਏ ਹੋ ਰਿਹਾ ਵਾ। ਦੂਸਰੀ ਸੰਸਥਾ ਹੈ ਐਸ ਜੀ ਪੀ ਸੀ, ਉਹਨਾਂ ਦਾ ਵੀ ਫਰਜ਼ ਬਣਦਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਲੰਗਰ ਲਾਉਣ ਵਾਸਤੇ ਥੋੜ੍ਹੋ ਬਣਾਈ ਆਪਾਂ ਯਾਰ, ਸਿਰਫ ਇਹ ਥੋੜ੍ਹੋ ਕਿ ਥਾਂ ਥਾਂ ਦੇ ਉੱਤੇ ਆਪਾਂ ਕੈਂਪ ਲਾਤੇ, ਅੱਖਾਂ ਦੇ ਲਾਤੇ, ਉਹ ਥੋੜ੍ਹੋ ਹੈਗੀ ਆ। ਉਹ ਤੁਹਾਡਾ ਹੈਗਾ ਕਿ ਤੁਸੀਂ ਜੇ ਤੁਹਾਡੀ ਕੌਮ ਨਾਲ ਵਿਤਕਰਾ ਹੋ ਰਿਹਾ, ਕਿਤੇ ਕੌਮੀ ਅਨਿਆਏ ਹੋ ਰਿਹਾ ਵਾ, ਕਿਤੇ ਇਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ, ਤੁਸੀਂ ਉਹਦੇ ਖਿਲਾਫ ਬੋਲਣਾ। ਤੀਸਰੀ ਸ਼੍ਰੋਮਣੀ ਅਕਾਲੀ ਦਲ, ਹੁਣ ਸੁਖਬੀਰ ਸਿੰਘ ਬਾਦਲ ਹੋਣੀ ਰੋਜ਼ ਰੌਲਾ ਪਾਉਂਦੇ ਨੇ, ਕਦੀ ਯਾਤਰਾ ਕੱਢਦੇ ਨੇ, ਕਦੀ ਕੁਝ ਕਰਦੇ ਨੇ, ਤੇ ਇਹਦੇ ਬਾਰੇ ਕਿਉਂ ਨਹੀਂ ਬੋਲਦੇ, ਡਰਦੇ ਕਿਉਂ? ਆ ਹੁਣ ਦੇਖੋ, ਭਾਰਤ ਦੀਆਂ ਏਜੰਸੀਆਂ ਨੇ ਦੋ ਇੱਕ ਕਤਲ ਕਰਵਾਇਆ ਕੈਨੇਡਾ ਦੀ ਧਰਤੀ ਦੇ ਉੱਤੇ, ਕੈਨੇਡਾ ਦੀ ਨਿੱਜਰ ਦਾ। ਤੁਸੀਂ ਮੈਨੂੰ ਦੱਸੋ, ਕੋਈ Punjab ਦੀ ਸਿੱਖ ਲੀਡਰਸ਼ਿਪ ਬੋਲੀ ਨਿੱਜਰ ਦੇ ਹੱਕ ਦੇ ਵਿੱਚ? ਟਰੂਡੋ ਪ੍ਰਾਈਮ ਮਿਨਿਸਟਰ ਪੁੱਛ ਰਿਹਾ ਭਾਰਤ ਦੀ ਸਰਕਾਰ ਨੂੰ, ਨਾਲ ਉਹਦੇ ਰਲ ਕੇ ਅਮਰੀਕਨ ਪ੍ਰਾਈਮ ਪ੍ਰੈਜ਼ੀਡੈਂਟ ਦਾ ਆਫਿਸ ਪੁੱਛ ਰਿਹਾ ਵਾ ਕਿ ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਸਾਡੀ ਧਰਤੀ ਦੇ ਉੱਤੇ ਆਣ ਕੇ ਸਾਡੇ ਬੰਦਿਆਂ ਨੂੰ ਚੱਕ ਕੇ ਅਗਵਾ ਕਰਕੇ ਜਾਂ ਕਤਲ ਕਰ ਜਾਓ। ਉਹ ਪੁੱਛ ਰਹੇ ਨੇ ਸਾਡੇ ਜਿਹੜੇ ਕੌਮੀ ਲੀਡਰ ਨੇ। ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਤੁਹਾਡੇ ਵਰਗਾ ਹੀ ਵਿੱਚੋਂ ਇੱਕ ਆ। ਹਾਲਾਂਕਿ ਮੈਨੂੰ ਕਾਂਗਰਸ ਵਿੱਚ ਰਹਿ ਕੇ ਗੱਲਾਂ ਜਿਹੜੀਆਂ ਕਰਨੀਆਂ ਸੁਖਾਲੀਆਂ ਨਹੀਂ ਗੀਆਂ, ਉਹ ਜਦੋਂ ਮਰਜ਼ੀ ਮੈਨੂੰ ਕੱਢ ਦੇਣਗੇ ਉੱਥੋਂ, ਚਲੋ ਅਲੱਗ ਗੱਲ ਹੈ। ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਦੇ ਜ਼ਿੰਮੇਵਾਰ ਆ, ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜੀ, ਅਸੀਂ ਅਨੰਦਪੁਰ ਦਾ ਮਤਾ ਕੱਢਿਆ, ਉਹ ਕਿੱਥੇ ਨੇ? ਕਿੱਥੇ ਕਿੱਥੇ ਉਹ ਅੱਜ ਲੁਕੇ ਛਿਪੇ ਹੋਏ ਨੇ? ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਾਂ ਸ਼ੁਭਕਰਨ ਦੀ ਜਾਂ ਜੋ ਹੋਰ ਇੱਥੇ ਅਨਿਆਏ ਹੋਇਆ ਸਿੱਖਾਂ ਦੇ ਨਾਲ ਆ ਪਿਛਲੇ ਥੋੜੇ ਦੇਰ ਵਿੱਚ। ਚਲੋ ਮਗਰਲੀ ਲੜਾਈ ਤਾਂ ਆਪਾਂ ਲੜੀ ਜਾਣੀ, ਛੱਡਣੀ ਲੜਾਈ ਕੋਈ ਵੀ ਨਹੀਂ ਆਪਾਂ। ਮਤ ਸਮਝੇ ਕੋਈ ਕਿ ਪੁਰਾਣੀ ਗੱਲ ਹੋ ਗਈ ਤੇ ਜੀ ਭੁੱਲ ਜਾਓ ਜੀ, ਕਈ ਲੀਡਰ ਕਹਿੰਦੇ ਜੀ ਪੁਰਾਣੀ ਗੱਲ, ਨਾ, ਇਹ ਚੱਲੂ ਨਾਲ ਨਾਲ ਹੀ। ਔਰ ਇਹ ਦਾਸਤਾਨ ਵੀ ਕਾਫੀ ਲੰਬੀ ਆ ਵੈਸੇ ਆਪਾਂ ਜੇ ਦੇਖੀਏ, ਇਹ ਆਪਣੇ ਨਾਲ ਅੱਜ ਦਾ ਨਹੀਂ, ਬਹੁਤ ਲੰਬੇ ਅਰਸੇ ਦਾ, ਬਹੁਤ ਬਹੁਤ ਲੰਬੇ ਅਰਸੇ ਦਾ।
ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦਾ।
ਸੋ ਇਹਨਾਂ ਨੇ ਇੱਕ ਬੜੀ ਸੋਹਣੀ ਗੱਲ ਆਖੀ ਸੀ, ਕਾਂਗਰਸ ਪਾਰਟੀ ਦੇ ਵਿੱਚ ਹੁੰਦੇ ਹੋਏ ਵੀ ਇਹ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਨੇ, ਭਾਈ ਸਾਹਿਬ ਹੋਣਾਂ ਦੇ ਹੱਕ ਦੇ ਵਿੱਚ ਬੋਲਦੇ ਨੇ। ਇੱਕ ਬੇਨਤੀ ਹੋਰ ਕਰ ਦਈਏ ਕਿ ਮੌਜੂਦਾ ਹਕੂਮਤ ਜੋ ਕਹਿੰਦੀ ਹੈ ਕਿ ਇਹ ਮਾੜੇ, ਉਹ ਮਾੜੇ, ਅਕਾਲੀ ਦਲ ਮਾੜਾ, ਕਾਂਗਰਸੀ ਮਾੜੇ, ਚਲੋ ਮਾੜੇ ਨੇ, ਪਰ ਖਹਿਰਾ ਸਾਹਿਬ ਕਾਂਗਰਸ ਦੇ ਵਿੱਚ ਹੋ ਕੇ ਵੀ ਹੱਕ ਸੱਚ ਦੀ ਆਵਾਜ਼ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੁਲੰਦ ਕਰਕੇ ਗਏ ਨੇ। ਪਰ ਜੇ ਤੁਸੀਂ ਆਪਦੀ ਪਾਰਟੀ ਨੂੰ ਸੱਚੀ ਕਹਿਣਾ, ਯਾਰ ਤੁਹਾਡੇ ਤੋਂ ਤਾਂ ਇਹ ਵੀ ਨਹੀਂ ਸਰਿਆ। ਤੁਸੀਂ ਆਪਦੀ ਪਾਰਟੀ।
ਤੁਸੀਂ ਆਪਣਾ ਧਿਆਨ ਜਿੰਨਾ ਕੁ ਹੈਗਾ ਰੱਖ ਹੀ ਰਹੇ ਹੋ, ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਹੈਗੇ ਆ। ਬਾਕੀ ਅਕਾਲ ਪੁਰਖ ਨਾਲ ਹੈ। ਚਲੋ ਬੰਦੇ ਤੋਂ ਤਾਂ ਕੀਤੇ ਕੁਛ ਨਹੀਂ ਹੁੰਦਾ।
ਹਾਂ ਵੀ ਸਾਰੀ ਸੰਗਤ ਨੂੰ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਿਓ। Waheguru ਜੀ ਕਾ ਖਾਲਸਾ, Waheguru ਜੀ ਕੀ
ਲੱਖਾਂ ਦੀ ਫਾੜ ਫੂਕ ਕੀਤੀ ਤੇ ਪਰ ਗਲੀ ਦੇ ਵਿੱਚ ਲਾਈਵ ਕਰਦਾ ਰਿਹਾ, ਕਿਸੇ ਨੇ ਐਨਐਸਏ ਨਹੀਂ ਲਾਈ। ਲਾ ਦੋ ਸਾਡੇ ਤੇ ਐਨਐਸਏ, ਟੰਗ ਦੋ ਫਾਹੇ। ਪਰ ਜਦ ਤੁਸੀਂ ਇੱਕ ਗੱਲ ਤਾਂ ਦੇਖੋ ਵੀ ਇੱਕ ਅਜਨਾਲੇ ਜਾਂਦਾ, ਕਿਸੇ ਦੇ ਸੱਟ ਨਹੀਂ ਵੱਜੀ, ਕਿਸੇ ਦੇ ਕੋਈ ਨੁਕਸਾਨ ਨਹੀਂ ਹੋਇਆ ਜਾਨੀ, ਜਾ ਕੇ ਡਿਬਰੂਗੜ੍ਹ ਤਸਵੀਰ।